ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੁੱਚੀਆਂ ਜਥੇਬੰਦੀਆਂ ਸ਼ੇਰੇ ਪੰਜਾਬ ਅਕਾਲੀ ਦਲ ਤੇ ਭਾਈ ਪਰਮਜੀਤ ਸਿੰਘ ਜੀ ਸਹੌਲੀ ਜੋ ਸੁਤੰਤਰ ਅਕਾਲੀ ਦਲ ਹੈ, ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਲੱਕੀ ਜੀ, ਜਿਹੜੇ ਗਿੱਦੜਬਾਹੇ ਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ ਹੈ, ਸਾਡੀ ਸਿੱਖ ਪਾਰਲੀਮੈਂਟ ਦੇ ਮੈਂਬਰ ਚਰਨਜੀਤ ਸਿੰਘ ਜੀ ਤੇ ਮੁਖੀ ਤਰਨਾ ਦਲ ਦੇ ਬਾਬਾ ਸਵਰਨਜੀਤ ਸਿੰਘ ਜੀ ਤੇ ਸਾਡੀ ਸਤਿਕਾਰਯੋਗ ਜਿਹੜੇ ਸਰਦਾਰ ਸਕੱਤਰ ਜਨਰਲ ਹੈ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਅ, ਅਤਲਾ ਸਾਹਿਬ ਸੁਖਚੈਨ ਸਿੰਘ ਜੀ ਤੇ ਸੁਰਿੰਦਰ ਸਿੰਘ ਜੀ ਤੇ ਸਾਡੇ ਹਿੰਦੂ ਕੌਮ ਦੀ ਜਿਹੜੀ ਤਰਜਮਾਨੀ ਕਰਦੇ ਆ, ਜਿਹੜੇ ਹਿੱਕ ਡਾਹ ਕੇ ਸਾਰੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਪੰਥ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਪੁੱਤਾਂ ਦੇ ਨਾਲ, ਪੰਜਾਬ ਦੀ ਇੰਡਸਟਰੀ ਦੇ ਨਾਲ, ਪੰਜਾਬ ਦੇ ਨਾਲ ਇਹ ਖੜ੍ਹੇ ਆ ਹਿੱਕ ਤਾਣ ਕੇ ਤੇ ਸੱਚੀ ਪੇਸ਼ ਕੀਤੀ ਹੈ। ਮੇਰਾ ਕਹਿਣ ਤੋਂ ਭਾਵ ਜੈਨ ਸਾਹਿਬ। ਤੇ ਅੱਜ ਅਸੀਂ ਸਾਰੇ ਇਕੱਠੇ ਆ, ਇਕੱਠੇ ਰਵਾਂਗੇ, ਇਕੱਠੇ ਲੜਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜੀ ਖਡੂਰ ਸਾਹਿਬ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਨੂੰ ਤੇ ਫਰੀਦਕੋਟ ਦੀ ਸੀਟ ਤੋਂ ਭਾਈ ਬੇਅੰਤ ਸਿੰਘ ਦੇ ਫਰਜ਼ੰਦ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਪੰਜਾਬ ਦਾ ਪੰਥ ਦਾ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬ ਦੇ ਹਿੰਦੂਆਂ ਦਾ, ਪੰਜਾਬ ਦੇ ਮੁਸਲਮਾਨਾਂ ਦਾ, ਪੰਜਾਬ ਦੇ ਈਸਾਈਆਂ ਦਾ, ਪੰਜਾਬ ਦਾ ਪ੍ਰੈਸ ਦਾ, ਪੰਜਾਬ ਦਾ ਸੋਸ਼ਲ ਮੀਡੀਆ ਦਾ, ਨਿਹੰਗਾਂ ਸਿੰਘਾਂ ਦਾ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਪੀਸ ਹੈ, ਪੰਜਾਬ ਦੇ ਵਿੱਚ ਸ਼ਾਂਤੀ ਹੈ। ਤੇ ਸਰਕਾਰ ਨੇ ਅੰਮ੍ਰਿਤਪਾਲ ਨੂੰ ਅੰਦਰ ਕਰਕੇ ਟੈਰਰ ਫੈਲਾਇਆ ਸੀ, ਅੰਦਰ ਕਰਕੇ ਉਹਨੇ ਜ਼ੁਲਮ ਕੀਤਾ ਸੀ, ਉਹਨੇ ਗੈਰ ਕਾਨੂੰਨੀਆਂ ਗੱਲਾਂ ਕੀਤੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪੰਜਾਬ ਦੇ ਵਿੱਚ ਕਹਿ ਤਾ ਕਿ ਅਸੀਂ ਸਾਰੇ ਇਕੱਠੇ ਹਾਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਕੀਤੀਆਂ ਪੰਜਾਬ ਨੂੰ ਤੇ ਸਿੱਖ ਕੌਮ ਨੂੰ। ਜਿਹੜਾ ਰੋਜ਼ ਚੈਨਲਾਂ ਤੇ ਇਹ ਟੈਰਰ ਫੈਲਾਉਂਦੇ ਆ, ਇਹ ਰੈਡੀਕਲ ਹੈ, ਇਹ ਹਾਰਡ ਲਾਈਨਰ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਸ਼ਾਂਤੀ ਲਿਆਵਾਂਗੇ, ਪੰਜਾਬ 'ਚ ਸਾਡੇ ਕਰਕੇ ਸ਼ਾਂਤੀ ਹੈ। ਇਹ ਜਿੰਨੇ ਬੰਦਿਆਂ ਨੇ ਸਤੱਤਰ ਸਾਲ ਤੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕੀਤਾ, ਇਹੀ ਦਰਬਾਰ ਸਾਹਿਬ ਢਾਉਣ ਵਾਲੇ ਹੈ, ਇਹੀ ਗਲਾਂ 'ਚ ਟਾਇਰ ਪਾਉਣ ਵਾਲੇ ਹੈ, ਇਹੀ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੇ ਹੈ, ਇਹੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਸਜ਼ਾਵਾਂ ਕੀਤੀਆਂ ਉਹ ਕਰਨ ਵਾਲੇ ਹੈ। ਤੇ ਹੁਣ ਗੁਰਦੀਪ ਸਿੰਘ ਨੇ ਕਿਹਾ ਸੀ ਇਹ ਕਿਹੜਾ ਕਾਨੂੰਨ ਹੈ, ਇੱਕ ਹਰਿਆ ਬੰਦਾ ਜਿਨ੍ਹਾਂ ਨੂੰ ਰਵਨੀਤ ਬਿੱਟੂ ਨੂੰ ਅਰੁਣ ਜੇਤਲੀ ਸਾਡੇ ਵਿੱਚ ਨਹੀਂ ਰਹੇ, ਅਰੁਣ ਜੇਤਲੀ ਜੀ ਵੀ ਹਾਰ ਗਏ ਅੰਮ੍ਰਿਤਸਰ ਤੋਂ ਤੇ ਰਵਨੀਤ ਬਿੱਟੂ ਜੀ ਵੀ ਹਾਰ ਗਏ। ਉਹਨਾਂ ਨੂੰ ਇਕੱਲੇ ਪੰਜਾਬ ਦੇ ਸਿੱਖਾਂ ਨੇ ਨਹੀਂ ਹਰਾਇਆ, ਉਹਨਾਂ ਨੇ ਲੁਧਿਆਣੇ ਚੋਂ ਹਰਿਆ, ਉਹਨਾਂ ਨੇ ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ, ਪੰਜਾਬ ਦੇ ਲੋਕਾਂ ਨੇ ਹਰਾਇਆ। ਜੇ ਇੱਕ ਹਰਿਆ ਹੋਇਆ ਬੰਦਾ ਵਜ਼ੀਰ ਬਣ ਸਕਦਾ ਹੈ ਤੇ ਫਿਰ ਜਿੱਤਿਆ ਹੋਇਆ ਬੰਦਾ ਐਮਪੀ ਦੀ ਸਹੁੰ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਾਂਤੀ ਰਵਾਂਗੇ। ਅਸੀਂ ਪੰਜਾਬ ਦੀਆਂ ਜਿਹੜੀਆਂ ਆਉਣ ਵਾਲਾ ਪੰਜਾਬ ਦੇ ਲੋਕਾਂ ਨੂੰ, ਅਸੀਂ ਹਿੰਦੂਆਂ ਨੂੰ ਕਹਿੰਦੇ ਆ, ਵੀਰਾਂ ਨੂੰ ਕਹਿੰਦੇ ਆ, ਭਰਾਵਾਂ ਨੂੰ ਕਹਿੰਦੇ ਆ, ਸਾਡੇ ਨਾਲ ਡਿਬੇਟ ਕਰੋ, ਸਾਡੇ ਨਾਲ ਬੈਠੋ। ਜਿਹੜਾ ਬੰਦਾ ਗਲਤ ਬੋਲਦਾ, ਪੰਜਾਬ ਦੇ ਮਾਹੌਲ ਦੀ ਖਰਾਬ ਗੱਲ ਕਰਦਾ, ਉਹਨੂੰ ਟੇਬਲ ਤੇ ਲਿਆਓ, ਉਹਨੂੰ ਨੰਗਾ ਕਰੋ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਹ ਸਾਰੇ ਬੰਦੇ ਮੈਨੂੰ ਦੱਸੋ, ਇਹਨਾਂ ਨੇ ਪੰਜਾਬ ਦੇ ਵਪਾਰੀਆਂ ਲਈ ਕੀਤਾ, ਇਹ ਜਿਹੜੀਆਂ ਸਤੱਤਰ ਪੰਜਾਬ ਦੇ ਕਿਸਾਨ ਲਈ ਕੀ ਕੀਤਾ, ਇਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਕੀਤਾ, ਇਹਨਾਂ ਨੇ ਪੰਜਾਬ ਦੇ ਪ੍ਰੈਸ ਲਈ ਕੀਤਾ। ਇਹਨਾਂ ਨੇ ਪ੍ਰੈਸ ਦੇ ਪਰਚੇ ਕਰਤੇ, ਸੋਸ਼ਲ ਮੀਡੀਆ ਤੇ ਕਰਤਾ। ਜਿਹੜਾ ਪ੍ਰੈਸ ਚੰਗੀ ਗੱਲ ਕਰਦਾ ਹੈ, ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਉਹਦਾ ਚੈਨਲ ਹੀ ਬੰਦ ਕਰ ਦਿੰਦੇ। ਇਹ ਕਿਹੜਾ ਕਾਨੂੰਨ ਹੈ? ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਇਹਨਾਂ ਨੇ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ। ਜੇ ਉਹ ਡੈਮੋਕ੍ਰੇਸੀ ਦਾ ਸੱਤਿਆ ਜਿੱਤੇ ਐਮਪੀ ਨੂੰ ਕਰਦੇ ਤੇ ਫਿਰ ਇਹ ਸਾਰਿਆਂ ਦਾ ਸੱਤਿਆਨਾਸ਼ ਕਰਨਗੇ। ਅਸੀਂ ਸਾਰੇ ਇੱਕੋ ਬੇਨਤੀ ਕਰ ਰਹੇ ਹਾਂ, ਅਸੀਂ ਸਾਰੇ ਇਕੱਠੇ ਕਰਕੇ ਅੱਜ ਵੀ ਇਕੱਠੇ ਹਾਂ, ਕੱਲ੍ਹ ਵੀ ਇਕੱਠੇ ਹਾਂ। ਅਸੀਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਵੀਹ ਸੌ ਸਤਾਈ 'ਚ ਆਪਾਂ ਇਕੱਠੇ ਹੋ ਕੇ ਸਰਕਾਰੀ ਖਾਲਸਾ ਬਣਾਈਏ ਤੇ ਇਹ ਚੜ੍ਹਦੀ ਕਲਾ ਕਰੀਏ, ਪੰਜਾਬ ਦਾ ਮਾਹੌਲ ਆ ਜਿਹੜਾ ਉਹ ਵਧੀਆ ਤੇ ਹੋਰ ਵਧੀਆ ਬਣਾਈਏ ਤੇ ਅਸੀਂ ਕਿਸਾਨ ਮਜ਼ਦੂਰ ਸਾਰਿਆਂ ਨੂੰ ਪ੍ਰਫੁੱਲਤ ਬਣਾ ਕੇ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਤੋਰੇ। ਜਿਨ੍ਹਾਂ ਨੇ ਪੰਜਾਬ ਨੂੰ ਲੜਾ ਕੇ ਬਰਬਾਦ ਕੀਤਾ, ਉਹ ਅੱਜ ਨੰਗੇ ਹੋ ਚੁੱਕੇ ਆ। ਉਹਨਾਂ ਦੇ ਲੱਛੇਦਾਰਾਂ ਭਾਸ਼ਣਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਗੁਰਦੀਪ ਜੀ, ਜਿਹੜੀਆਂ ਪੰਜ ਜਿਮਨੀ ਚੋਣਾਂ ਉਹਦੇ